ਸਹੀ ਹੈ, ਸਹੀ ਹੈ ਬੀਬੀ।
ਸਾਡੇ ਜਵਾਕ ਬਿਮਾਰ ਪਏ ਆ, ਉਹਦਾ ਕੀ ਜ਼ਿੰਮੇਵਾਰੀ ਹੈਗੀ ਕਿਸੇ ਭੈਣ ਚੋਦ ਦੀ?
ਢੇਰ ਸਾਡੇ ਸਿਰ ਤੇ ਲਿਆ ਕੇ।
ਤੁਹਾਡੇ ਕੋਲ ਕੋਈ ਲੀਡਰ ਨਹੀਂ, ਕੋਈ ਨਹੀਂ ਆਇਆ?
ਕੋਈ ਨਹੀਂ ਸਰ, ਕਿਸੇ ਨੇ ਮਾਂ ਚਲਾਈ ਜਾ ਕੇ, ਮਾਂ ਚਲਾਈ ਜਾ ਕੇ।
ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਨੂੰ, ਪਹਿਲਾਂ ਇਹਨਾਂ ਕੋਲ ਜਾ ਕੇ ਮਾਂ ਚੁਦਾਓ ਜੀ।
ਆਹ ਵੇਖ ਲਓ ਮਿੱਤਰੋ, ਮਾਂ ਮੇਰੀ ਨੇ ਬੜੀ ਗਰੀਬੀ ਕੱਟੀ ਏ ਇੱਕ ਟਾਈਮ।
ਗੱਲ ਕਰਦੇ ਖੇਤੀ ਦੀ, ਪੱਠੇ ਭਈਆਂ ਤੋਂ ਵਢਾਉਣੇ।
ਪਤੰਦਰ ਨੇ ਗਰੀਬੀ ਦੀ ਤਾਂ ਤਸੱਲੀ ਕਰਾ ਕੇ ਘਰੋਂ ਭਜਾਤੀ, ਹੁਣ ਲੱਗਦਾ ਅਮੀਰੀ ਦੀ ਵੀ ਬੁੰਡ ਪਾੜ ਕੇ ਛੱਡੇਗਾ।
हेलो, हाँ जी मैम। मैम, किस प्लेयर से ज़्यादा होप्स है आपको? मैं फर्स्ट टाइम आई हूँ, just is Manali, from Manali. I am first time is the Chandigarh.
ਕੁੜੀ ਬਹੁਤ ਘੈਂਟ ਹੈ ਨਾ?
ਕੁੜੀ ਵਧੀਆ ਪੂਰੀ ਐ ਟੈਟ, ਮਤਲਬ ਘੈਂਟ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਬਚੇ ਹੋਵੋਗੇ ਠੰਡ ਤੋਂ। ਇੱਕ ਹੋਰ ਵੀਡੀਓ ਦੇ ਨਾਲ ਆ ਗਿਆ ਤੁਹਾਨੂੰ ਹਸਾਉਣ। ਲਾਈਕ ਕਰੋ, ਹੈੱਡਫੋਨ ਲਗਾਓ ਤੇ ਸਵਾਦ ਲਓ।
मैं उन चीजों की स्मगलिंग करता हूँ जिनकी इजाजत सरकार नहीं देती, उन चीजों की नहीं जिनकी इजाजत ज़मीर नहीं देता।
ਸਭ ਨੂੰ ਪਤਾ ਕੀ ਸਮਗਲਿੰਗ ਕਰਦਾ ਤੂੰ। ਬਈ ਦੀਪ ਸਿੱਧੂ ਸਹੀ ਕਹਿੰਦਾ ਸੀ, ਕਬਜ਼ ਖੁੱਲ੍ਹੀ ਨਹੀਂ ਹਜੇ ਤੇਰੀ। ਇਹਦੇ ਚਿੱਤੜਾਂ 'ਚ ਗੁੱਲਾ ਫਸਿਆ ਤਾਂ ਹੀ ਤੁਰਿਆ ਨਹੀਂ ਜਾਂਦਾ। ਪਿਛਵਾੜੇ ਮੇ ਕੋਈ ਗੜਬੜ ਲੱਗਦੀ ਹੈ। ਡਰੋ ਨਾ, ਮੈਂ ਹੀ ਚਾਬੀ ਲਾ ਕੇ ਛੱਡਿਆ। ਡਾਕਟਰ ਨਵਾਂ ਲੱਗਦਾ, ਵੀਰ ਦੇ ਸੱਟ ਸੱਜੀ ਅੱਖ ਤੇ ਲੱਗੀ ਸੀ, ਪੱਟੀ ਖੱਬੀ ਤੇ ਕਰਤੀ। ਕੰਜਰ ਕਾਲੀ ਜੈਕਟ ਵਾਲਾ ਕੁੱਟ ਖਾ ਕੇ ਵੀ ਹੱਸੀ ਜਾਂਦਾ। ਸਭ ਤੋਂ ਵਧੀਆ ਐਕਟਿੰਗ ਪਿੱਛੇ ਖੜ੍ਹੀ ਬੇਬੇ ਨੇ ਕੀਤੀ। ਮਿਹਨਤ ਕਰਦੇ ਰਹੋ ਬਾਈ, ਇੱਕ ਦਿਨ ਆਪੇ ਹੀ ਹਾਰ ਮੰਨ ਜਾਓਗੇ। ਐਡਰੈਸ ਦੇਈਂ ਬ੍ਰੋ, ਆਸਕਰ ਭੇਜਣਾ। इसका 150 रुपया ਕਾਟ ਓਵਰ ਐਕਟਿੰਗ का।
ਸੰਤਰੀ ਅੰਦਰ ਮੰਤਰੀ ਖਾਂਦੇ, ਡੀਸੀ ਵਰਗੀ ਦਹਿਸ਼ਤ ਲੱਗਦੀ ਜਦੋਂ ਕਾਫਲੇ ਜਾਂਦੇ। ਵੇਖ ਯਾਰਾਂ ਦੇ ਬੋਰਡ ਬੋਲਦੇ।
ਸਾਲਾ ਸਾਰਾ ਡਾਟਾ ਇਹਨਾਂ ਭੋਰਨ ਵਾਲੇ ਨੂੰ ਦੇਖ ਦੇਖ ਕੇ ਖਤਮ ਕਰ ਲਈਦਾ। ਜ਼ਰੂਰੀ ਨਹੀਂ ਕੀੜਾ ਜੜ੍ਹ 'ਚ ਹੀ ਹੋਵੇ।
ਦੇਖ ਯਾਰਾਂ ਦੇ ਬੋਰਡ ਬੋਲਦੇ, ਜੜ੍ਹ ਤੇ ਪੱਕੇ ਕੋਕੇ ਨੀ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ ਨੀ ਤੇਰੇ ਯਾਰ ਦੀਆਂ।
ਬਾਈ ਮੈਂ ਤੈਨੂੰ ਲਾਈਕ ਕਰ ਤਾਂ ਦਿੰਦਾ ਜੇ ਆਹ ਟੋਪੀ ਵਾਲਾ ਨਾ ਭੋਰਦਾ। ਟੋਪੀ ਵਾਲਾ ਕਿਊਟ ਬਣਨ ਦੀ ਪੂਰੀ ਕੋਸ਼ਿਸ਼ ਕਰ ਰਿਹਾ।
ਫੁੱਲ ਰਿਪੋਰਟਾਂ ਓਕੇ ਨੀ ਤੇਰੇ ਯਾਰ ਦੀਆਂ।
ਕਿਆ ਬਾਤ ਹੈ ਬਾਬਿਓ। ਮੁੰਡੇ ਦੀ ਅਖੀਰਲੀ ਤਾਲੀ ਨੇ ਕੀਲ ਕੇ ਰੱਖਤਾ, ਸ਼ੱਕ ਕੱਢਤਾ। ਜੇ ਕੁਝ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢ ਦਿਆ ਕਰੋ। ਭੋਰੀ ਚੱਲ ਇਹਨੂੰ ਕਹਿ, ਅਸੀਂ ਵੀ ਵਿਹਲੇ ਹੀ ਆਂ ਦੇਖਣ ਨੂੰ। ਬਾਈ ਤੂੰ ਵਧੀਆ ਗਾਉਂਦਾ ਪਰ ਤੇਰੀ ਸੰਗਤ ਮਾੜੀ ਆ। ਜੇ ਆਹ ਟੋਪੀ ਵਾਲਾ ਟੇਕ ਕੇ ਖੜ੍ਹ ਜਾਂਦਾ ਤਾਂ ਪੱਕਾ ਲਾਈਕ ਕਰ ਦਿੰਦਾ।
ਮਨਪ੍ਰੀਤ ਮੈਮ ਮਿਲੇ ਨੇ ਅੱਜ ਵਿਆਹ 'ਚ, ਸਾਡੇ ਭਾਬੀ ਦੇ ਵਿਆਹ 'ਚ। ਗੈਰੀ ਜੀ।
ਮੈਮ ਨੂੰ ਸਾਲਿਆ ਨਾਸਾ 'ਚ ਲੱਗੀ ਆ। ਭਾਬੀ ਦਾ ਵਿਆਹ ਕਿਹੜਾ ਹੁੰਦਾ? ਭਰਾ ਦਾ ਵਿਆਹ ਜਾਂ ਭੈਣ ਦਾ ਵਿਆਹ ਤਾਂ ਸੁਣਿਆ। ਕੀ ਗੱਲ, ਭਾਬੀ ਦਾ ਵਿਆਹ ਦੂਜੀ ਵਾਰ ਹੋਣ ਲੱਗਿਆ? ਮੈਮ ਤਾਂ ਐਵੇਂ ਕਹਿ ਰਿਹਾ ਮਾਮਾ ਜਿਵੇਂ ਤੈਨੂੰ ਸਮਾਜਿਕ ਸਿੱਖਿਆ ਪੜਾਉਂਦੀ ਰਹੀ ਆ।
ਸਾਰੀ ਟੀਮ ਪਹੁੰਚੀ ਹੋਈ ਆ।
ਸਾਰੀ ਟੀਮ ਪਹੁੰਚੀ ਹੋਈ ਆ। ਟੀਮ ਨੂੰ ਅਗਾ ਇਹ ਮਨੁੱਖਤਾ ਦੀ ਸੇਵਾ ਵਾਲੇ ਆ।
ਹਾਂਜੀ ਮੇਰੇ ਭਰਾਵੋ, ਕਿਵੇਂ ਠੀਕ ਹੋ ਸਾਰੇ ਮੇਰੇ ਭਰਾ? ਮੇਰੇ ਭਰਾਵੋ ਤੇ ਏਰੀਆ ਭੈਣੋ, ਗੱਲ ਸੁਣ ਲਓ। ਅਸੀਂ ਆਏ ਸੀ ਫਗਵਾੜਾ ਗੇਟ, ਫਗਵਾੜਾ ਲੱਭ ਗਿਆ, ਗੇਟ ਨਹੀਂ ਲੱਭਣ ਤੇ ਮਾਰੇ। ਗੇਟ ਦੱਸੋ ਕਿੱਥੇ ਆ ਮੇਰਾ ਭਰਾ? ਦੇਖੋ।
ਤੂੰ ਗੇਟ ਪਿੱਛੇ ਬੁੰਡ ਦੇਣੀ ਆ। ਤੂੰ ਮੁੰਡਾ ਘੱਟ, ਜਾਪਾਨੀ ਖੁਸਰਾ ਜ਼ਿਆਦਾ ਲੱਗਦਾ ਆ। ਪੁੱਤ, ਗੇਟ ਮੇਰੇ ਕੋਲੇ ਆ। ਇਹ ਤੁਸੀਂ ਦੱਸੋ ਕੱਲੇ ਕੱਲੇ ਵੇਖਣਾ ਜਾਂ ਤਿੰਨਾਂ ਨੇ ਇੱਕੇ ਵਾਰ ਵੇਖਣਾ? ਇਹ ਥੋੜਾ ਜਿਹਾ ਖੁਸਰਾ ਨਹੀਂ ਹੈਗਾ।
ਚੱਲ ਲਿਆ ਮਾੜਾ ਜਿਹਾ ਕੈਮਰਾ ਖਿੱਚ ਕੇ ਲਿਆ। ਨਹਾ ਕੇ ਵਿਖਾਉਣੇ ਆ, ਪਹਿਲਾਂ ਲਾਈਕ ਫੁੱਲ ਵਧਾ ਕੇ ਵਿਖਾਈਏ ਕਿ ਨਹੀਂ?
ਪਾਗਲ ਹੋ ਗਿਆ ਵਿਚਾਰਾ, ਝਾਂਜਰ ਹੀ ਪਾਈ ਫਿਰਦਾ ਗਲੇ 'ਚ।
ਪਹਿਲਾਂ ਨਹਾ ਕੇ ਦਿਖਾਉਣੇ ਖਰਚਾ।
ਕੂਸੇ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੇਖੋ ਇੱਧਰ, ਠੀਕ ਆ ਨਾ? ਉਹ ਲੋਕ ਤਾਂ ਐਵੇਂ ਹੀ ਜੱਟੋ ਡਰੀ ਜਾਂਦੇ ਆ। ਜੇ ਆਹ ਸਿਹਤ ਪਾਣੀ ਗਰਮ ਕਰਾਉਂਦਾ ਫਿਰੇ, ਗੱਲ ਹੀ ਕੋਈ ਨਹੀਂ ਜੱਟੋ।
ਟਿੱਕ ਗਿਰੀ ਬੁੰਡ ਚ ਲੈ ਲਾ।
ਆਓ ਇੱਧਰ, ਤੁਹਾਨੂੰ ਅੱਜ ਆਉਣੇ ਨਾ ਕਿ ਮੈਂ ਇਹਦੇ ਚ ਰਾੜ ਲਾ।
ਜੇ ਕਿਸੇ ਨੂੰ ਤੁਸੀਂ ਚੰਗਾ ਨਹੀਂ ਬੋਲ ਸਕਦੇ ਤਾਂ ਇੱਕ ਗਾਲ ਜ਼ਰੂਰ ਕੱਢ ਦਿਆ ਕਰੋ। ਵਿੱਚੋਂ ਵਿੱਚ ਬੁੰਡ ਪਾਟ ਰਹੀ, ਮੰਨ ਜਾਂ ਨਾ ਮੰਨ।
ਸਾਡਾ ਰਾਜ ਪਤਾ ਕੀ ਏ? ਇੱਕ ਮਿੰਟ ਖੜੋ, ਪਹਿਲਾਂ ਆਪਾਂ ਨਹਾਉਣੇ ਆ। ਗਿਰੀਆਂ, ਠੀਕ ਆ? ਤੇ ਆ ਵੇਖੋ ਜੱਟੋ।
ਤੇਰੇ ਵਰਗੀ ਚਵਲ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ। ਕਹਿੰਦੇ ਛੋਟੇ ਹੁੰਦੇ ਇਹਦੇ ਸਿਰ ਤੇ ਸੱਟ ਵੱਜ ਗਈ ਸੀ, ਪਰ ਗਰੀਬੀ ਕਰਕੇ ਇਹਦਾ ਇਲਾਜ ਨਹੀਂ ਹੋ ਸਕਿਆ। ਜਿੱਦਣ ਤੈਨੂੰ ਨਮੂਨੀਆ ਹੋ ਗਿਆ ਨਾ, ਤੂੰ ਨਹਾਉਣਾ ਛੱਡ, ਦਵਾਈ ਵੀ ਬਿਨਾਂ ਪਾਣੀ ਤੋਂ ਲਿਆ ਕਰੇਗਾ। ਤੇਰੀ ਬੁੰਡ 'ਚ ਕਿਹੜਾ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ? ਕਦੇ ਪੈਸੇ ਸੁੱਟ ਦਿੰਨਾ, ਕਦੇ ਰੋਟੀਆਂ ਸੁੱਟ ਦਿੰਨਾ। ਬੰਦਿਆਂ ਵਾਲੀ ਗੱਲ ਹੈ ਕੋਈ?
ਕਿੰਨੇ ਮਾੜਾ ਟਾਈਮ ਦੇਖ ਸੀ ਗਰੀਬੀ ਛੱਡ ਜਾਂਦੇ ਨੇ, ਸਭ ਦਾ ਹੀ ਮੰਗੀ ਰਸੋਈ ਜਾਂਦੇ।
ਤੇਲ ਮੁੱਕ ਗਿਆ। ਦਰਵਾਜ਼ੇ ਉੱਤੇ ਮਾਂ ਪੁੱਤ ਨੇ ਆਪਣੀ ਭੈਣ ਧੀ ਦੀ ਫੋਟੋ ਲਾ ਰੱਖੀ ਲੋਕਾਂ ਨੂੰ ਦੱਸਣ ਵਾਸਤੇ।
ਕਿ ਉਹਨਾਂ ਦੇ ਘਰ ਦੇ ਵਿੱਚ ਨੈਗੇਟਿਵਿਟੀ ਚੱਲਦੀ ਪਈ।
ਪਰ ਉਹਦਾ ਕੁੜੀ ਬਹੁਤ ਘੈਂਟ ਹੈ ਨਾ?
ਕੁੜੀ ਵਧੀਆ, ਪੂਰੀ ਐ ਟੈਟ।
ਹੈ ਲੁੱਲ ਲੈਣੀ ਦਾ।
ਮਤਲਬ ਘੈਂਟ। ਭੈਣ ਦੇ ਯਾਰਾ, ਕੀ ਕਹਿਣ ਡਿਆ? ਸੌਰੀ ਯਾਰ।
ਦੰਦ ਕੱਢਦਾ ਹਰਾਮ ਜਾਦਾ।
ਗੁੱਸਾ ਨਾ ਮੈਂ ਮੂੰਹ ਚੋਂ ਨਿਕਲ ਗਿਆ।
ਮੂੰਹ 'ਚ ਪਾਇਆ ਕਿਉਂ ਸੀ? ਸੱਚ ਬੋਲਣ ਵਿੱਚ ਕੀ ਸ਼ਰਮ ਆ?
तो इस समय आपको सीधी तस्वीरें डे टू डे के माध्यम से देखने को मिल रही है और लोगों से बात करते हैं। मैम, क्या एक्सपेक्टेशन? हेलो, हाँ जी मैम। मैम, किस प्लेयर से ज़्यादा होप्स है आपको? मैं फर्स्ट टाइम आई हूँ, Justice Manali, from Manali. I am first time is the Chandigarh.
She is education is graduation yeah first time is math, last time is English.
And first time is match and because you're the India and South जो भी है मैच मुझे नहीं पता, हाँ, South Africa, and because is the first last impression.
English हम शर्मिंदा हैं, तेरे कातिल अभी जिंदा हैं। ना इंग्लिश आती है ना शर्म। Justice Manali from Manali. ਲੱਗਦਾ YouTube ਤੋਂ ਸਿੱਖੀ ਆ ਇੰਗਲਿਸ਼। ਮੈਡਮ ਲੱਗਦਾ ਸੀਖੋ ਐਪ ਤੋਂ ਕਲਾਸਾਂ ਲੈਂਦੀ ਆ। ਅਮਰੀਕਾ ਕਿਆ ਕਹਤਾ ਥਾ?
प्लेयर से ज्यादा होप्स है आपको? मैं फर्स्ट टाइम आई हूँ, Justice Manali from Manali. I am first time is the Chandigarh.
Punjabi ਬੋਲ, ਮੈਨੂੰ ਅੰਗਰੇਜ਼ੀ ਜਿਹੀ ਨਹੀਂ ਆਉਂਦੀ। ਵੀਡੀਓ ਵਧੀਆ ਲੱਗ ਰਹੀ ਹੁੰਦੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਅਗਰ ਲਾਈਕ ਪਹਿਲਾਂ ਹੀ ਕਰਤਾ ਹੈ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ, ਤੇ ਅਗਰ ਵੀਡੀਓ ਵਿੱਚ ਕੋਈ ਕਮੀ ਲੱਗੇ ਜਾਂ ਕੁਝ ਚੇਂਜ ਕਰਨਾ ਚਾਹੀਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਆਹ ਵੇਖ ਲਓ ਮਿੱਤਰੋ, ਮਾਂ ਮੇਰੀ ਨੇ ਬੜੀ ਹੀ ਘਰੇ ਖਾਣ ਨੂੰ, ਤੇ ਆਹ ਵੇਖ ਲਓ ਹੁਣ ਸਾਡੇ ਤਾਂ ਕੁੱਤੇ ਬਦਾਮ ਖਾਂਦੇ ਵਾਰਾ। ਆ ਵੇਖ ਲਓ ਪੱਕਦੀ ਮਾਤਾ, ਸੱਚੀ ਨਾ ਰੋਟੀ ਪੱਕਦੀ ਸੀ ਹੈ।
ਗਲਤ ਬੰਦਾ ਅਮੀਰ ਹੋ ਗਿਆ। ਕੁੱਤੇ ਵੀਰ ਇਸ ਕਰਕੇ ਨਹੀਂ ਖਾ ਰਹੇ, ਉਹਨਾਂ ਨੂੰ ਡਰ ਕਿਤੇ ਕੱਲ ਨੂੰ ਚਾਰ ਬੰਦਿਆਂ 'ਚ ਖਲੋਤਾ ਇਹ ਨਾ ਕਹਿ ਦੇਵੇ ਇਹਨਾਂ ਨੂੰ ਮੈਂ ਬਦਾਮ ਪਾਏ ਸੀ। ਵੀਡੀਓ ਬਣ ਗਈ, ਹੁਣ ਚੁੱਕ ਲਾ ਬਦਾਮ। ਘੂਸੇ ਮੈਂ ਵੀ ਬਹੁਤ ਦੇਖੇ ਨੇ, ਪਰ ਆਹ ਪਹਿਲੀ ਵਾਰ ਦੇਖ ਰਿਹਾ।
ਵੀਰ ਜੀ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨਵੇਂ ਨਵੇਂ ਬਦਮਾਸ਼ ਬਣੇ ਆ?
ਇਹਨਾਂ ਨੂੰ ਬਸ ਆਪਾਂ ਢਾਉਣਾ ਵਾ, ਇਹ ਨੈੱਟ ਤੇ ਬਦਮਾਸ਼ ਬਣੇ ਆ।
ਆਪਣੀ ਹੀ ਗੱਲ ਕਰੀ ਜਾਂਦੇ। ਚਿੱਤੜਾਂ ਤੇ ਮਾਸ ਨਹੀਂ, ਸਾਡੇ ਵਰਗਾ ਕੋਈ ਬਦਮਾਸ਼ ਨਹੀਂ।
ਇਹਨਾਂ ਨੂੰ ਬਸ ਆਪਾਂ ਬਦਮਾਸ਼ੀ ਤੋਂ ਹਟਾਉਣਾ ਵਾ।
ਹਾਂਜੀ ਵੀਰ ਜੀ, ਤੁਹਾਡਾ ਕੀ ਵਿਚਾਰ ਜੀ?
ਵੀਰ ਜੀ, ਅੱਜ ਕੱਲ ਜਿਹੜੇ ਨਿੱਕੇ ਬੱਚੇ ਬਣਦੇ ਸਟੋਰੀਆਂ ਵਾਲੇ ਬਦਮਾਸ਼।
ਤੂੰ ਸਾਲਿਆ ਬਦਮਾਸ਼ੀ ਤੋਂ ਬਿਨਾਂ ਵੀ ਕੁਝ ਪੁੱਛ ਲਿਆ ਕਰ ਇਹਨਾਂ ਤੋਂ। ਕਰਨੀਆਂ ਤਾਰਾਂ ਚੋਰੀ, ਗੱਲਾਂ ਬਦਮਾਸ਼ੀ ਦੀਆਂ। ਬੱਚੇ ਤੇ ਤੁਸੀਂ ਕੀ ਬਜ਼ੁਰਗ ਹੋ ਸਾਲੇ? ਜਿਹਦੇ ਦਾੜ੍ਹੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ।
ਦੇਖੋ ਵੀਰੇ, ਮੇਰੀ ਗੱਲ ਹੋਰ ਆ, ਅੱਜ ਮੈਂ ਖਿਲਾੜੀ ਤੇ ਆਇਆ। ਤੁਸੀਂ ਚਾਹ ਪੀਣੀ ਆ, ਗੁੜ ਦੀ ਪੀਓ, ਸ਼ੱਕਰ ਦੀ ਪੀਓ, ਕਿਆ ਵੀ ਚੀਨੀ ਚਾਹ ਪੀ ਜਾਂਦੇ ਹੋ, ਠੀਕ ਹੈ? ਦੇਖੋ, ਆ ਦੇਖੋ, ਆਹਾ ਹਾ, ਕਿਆ
ਆਹਾ ਹਾ ਨੂੰ ਬੁੰਡ ਮਾਰ ਲਈ ਤੇਰੀ।
ਨਜ਼ਾਰੇ ਆ ਵੀਰ, ਗੁੜ ਦੀ ਚਾਹ ਪੀਆ ਕਰੋ। ਦੇਖੋ ਭਈਆ, ਗੁੜ ਅੱਛਾ ਗੁੜ ਬਣਾਤੇ ਨਾ, ਗਰਮ ਗਰਮ ਤੇ ਅੱਛੀ ਬਾਤ ਹੈ।
ਮੂੰਹ ਚ ਪਾਇਆ ਨਹੀਂ ਤੇ ਆਹਾ ਹਾ ਪਹਿਲਾਂ ਹੀ ਫ੍ਰੀ ਦਾ ਗੁੜ ਖਾਣ ਦੇ ਚੱਕਰ 'ਚ।
ਦੇਖ ਸੱਚੀ ਉਹ ਸਾਡਾ ਮਾਲ ਤੇ ਬਰਾਊਨ ਤੇਰੀ।
ਬਈ ਠੰਡਾ ਪੀ ਕੇ ਦੱਸ ਮਸਲਾ ਕੀ ਆ?
ਅੱਖ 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 ਬਿੱਲ ਸੂਟਾਂ ਦੇ ਦਿੰਨੀਆਂ 1.25 ਲੱਖ ਲੱਖ ਲੱਖ।
What the hell? ਵੀਰੇ, ਇੱਕ ਮਿੰਟ ਬੈਠ ਕੇ ਦੱਸ ਗੱਲ ਕੀ ਹੋਈ ਆ ਯਾਰ?
ਘੱਟ ਕੋਕਾ ਵੀ ਨਹੀਂ ਉੱਤੋਂ ਤਿੱਖਾ ਨੱਕ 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 ਤੇਰੀ ਹੀਲ ਸਾਡੀ ਘੋੜੀ ਕਰੇ।
ਵੱਡਾ ਹੋ ਕੇ ਪਛਤਾਓ ਵੀ ਭੈਣ ਚੋ, ਇਹ ਕੀ ਕੂਸੀ ਪੋਰੀ ਸੀ। ਤੜਫਦਾ ਕਿਉਂ ਆ ਛੋਟੇ ਵੀਰ? ਨਾਲ ਨਾਲ ਹੀ ਐਡਿਟ ਹੋਣ ਦੀ ਏ।
ਕੀਤੀ ਅਸੀਂ ਝਾੜੂ ਵਾਲਾ ਜਿਤਾਇਆ, ਹੁਣ ਉਹਦੇ ਝਾੜੂ ਪੈਣਗੇ ਭੈਣ ਦੇ ਖਸਮ ਦੇ।
ਠੀਕ ਹੈ, ਬਿਲਕੁਲ ਦੇਖੋ।
ਇੱਥੇ ਆ ਕੇ ਦੇਖੋ, ਸਰਕਾਰ ਭੈਣ ਚਦਾਉਂਦੀ ਆ ਇੱਥੇ।
ਹਾਂ।
ਬੀਬੀ ਨੇ 6 ਦੀਆਂ 6 ਗਾਲਾਂ ਬੜੀਆਂ ਟਿਕਾ ਕੇ ਕੱਢੀਆਂ ਨੇ। ਚੱਲੋ ਸੇਵਕਾ, ਇੱਥੇ ਤਾਂ ਭੈਣ ਚੋ ਭੈਣ ਚੋ ਹੋਈ ਪਈ ਆ।
ਸਰਕਾਰ ਨੇ ਕੀ ਕੀਤਾ? ਉਹਨੇ ਤਾਂ ਆਪਦੀਆਂ ਕੋਠੀਆਂ ਪਾ ਲਈਆਂ, ਦੋ ਦੋ ਵਿਆਹ ਕਰਾ ਲਿਆ ਉਹਨੇ। ਲੋਕਾਂ ਨੂੰ ਵੀ ਇਹ ਕਹਿੰਦਾ ਵੀ ਕਰਾਓ ਤੁਸੀਂ।
ਸੋ
ਉਹ ਭੈਣ ਚਦਾਊ ਇੱਥੇ ਆ ਕੇ। ਇੱਥੇ ਅਸੀਂ ਗੰਦ ਖਾਂਦੇ ਆ, ਸਾਡੇ ਜਵਾਕ ਗੰਦ ਖਾਂਦੇ ਆ।
ਖੰਡ ਹੀ ਗਿਰਦੀ ਬੋਲੀ ਚੋਂ, ਗੱਲਾਂ ਸੱਚੀਆਂ ਵੈਸੇ।
ਸਹੀ ਹੈ, ਸਹੀ ਹੈ ਬੀਬੀ।
ਸਾਡੇ ਜਵਾਕ ਬਿਮਾਰ ਪਏ ਆ, ਉਹਦਾ ਕੀ ਜ਼ਿੰਮੇਵਾਰੀ ਹੈਗੀ ਕਿਸੇ ਭੈਣ ਚੋਦ ਦੀ?
ਇਹਦਾ ਢੇਰ ਸਾਡੇ ਸਿਰ ਤੇ ਲਿਆ ਕੇ
ਤੁਹਾਡੇ ਕੋਲ ਕੋਈ ਲੀਡਰ ਨਹੀਂ, ਕੋਈ ਨਹੀਂ ਆਇਆ?
ਕੋਈ ਨਹੀਂ ਸਰ, ਕਿਸੇ ਨੇ ਨਹੀਂ ਮਾਰ ਚਲਾਈ ਜਾ ਕੇ।
ਰਣਧੀਰ ਮਾਨ ਦੀ ਰਿਸ਼ਤੇਦਾਰ ਲੱਗਦੀ ਆ, ਬਹੁਤ ਮਿੱਠਾ ਬੋਲਦੀ ਆ ਬੀਬੀ। ਭੈਣ ਦੀ ਗੱਲ ਤਾਂ ਹੈਲਪਿੰਗ ਵਰਬ ਵਾਂਗ ਵਰਤੀ ਏ। ਤਾਂ ਮਿੱਤਰੋ, ਇਸੇ ਨਾਲ ਵੀਡੀਓ ਨੂੰ ਖਤਮ ਕਰਦੇ ਹਾਂ। ਵੀਡੀਓ ਕਿੱਦਾਂ ਲੱਗੀ ਜਰੂਰ ਦੱਸ ਕੇ ਜਾਇਆ ਕਰੋ, ਵਧੀਆ ਲੱਗਦਾ ਹੈ ਤੁਹਾਡੇ ਕਮੈਂਟ ਪੜ੍ਹ ਕੇ। ਤੇ ਇਹ ਵੀਡੀਓ ਆਪਣੀ 2025 ਦੀ ਆਖਰੀ ਵੀਡੀਓ ਆ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਦਿਲੋਂ ਪਿਆਰ।